ਹਾਂ,
ਮਤਲਬ ਗੋਡ ਗਿਫਟਡ ਚੀਜ਼ਾਂ ਮਿਲਦੀਆਂ ਹੁੰਦੀਆਂ ਨੇ ਹਨਾ ਆਪਾਂ ਨੂੰ। ਕੋਈ ਕੁੜੀ ਬਹੁਤ ਜ਼ਿਆਦਾ ਸੋਹਣੀ ਹੈ, ਕੋਈ ਔਰਤ ਬਹੁਤ ਜ਼ਿਆਦਾ ਸੋਹਣੀ ਹੈ ਹਨਾ।
ਰੰਗ ਰੂਪ।
ਚਲੋ ਹੁਸਨ ਔਰਤ ਦੇ ਹੀ ਹਿੱਸੇ ਆਇਆ ਬੇਸਿਕਲੀ ਤਾਂ ਹਨਾ, ਆਪਾਂ ਮਰਦਾਂ ਦਾ ਤਾਂ ਤੁਹਾਨੂੰ ਪਤਾ ਹੀ ਆ ਉਹਦਾ।
ਸਾਵਲਾ ਜਿਹਾ ਰੰਗ ਹੀ ਸ਼ੋਭਦਾ।
ਹਾਂ, ਉਹਦਾ ਮਤਲਬ ਹੁਸਨ ਤਾਂ ਔਰਤ ਦਾ ਹੀ ਮੰਨਿਆ ਜਾਂਦਾ। ਬਟ ਨਾ ਉਸ ਚੀਜ਼ ਬਾਰੇ ਹੀ ਮਾਣ ਕਰ ਲੈਣਾ ਤੇ ਉਹਦੇ ਬਾਰੇ ਆਪਣਾ ਇਗੋਇਸਟਿਕ ਹੋ ਜਾਣਾ ਚੀਜ਼ਾਂ ਲਈ। ਤੇ ਮੇਰੀ ਬਈ ਮਤਲਬ ਇਹ ਚੀਜ਼ ਮੰਨਣਾ ਕਿ ਯਾਰ ਜਿਹੜਾ ਨਾ ਮਤਲਬ ਕੋਈ ਚੀਜ਼ ਆਪਾਂ ਨੇ ਕਮਾਈ ਹੋਈ ਹੈ ਬਾਅਦ ਚੋਂ, ਜਿਹੜੀ ਆਪਾਂ ਨੂੰ ਹੁਣ ਕਈ ਚੀਜ਼ਾਂ ਤਾਂ ਗੋਡ ਗਿਫਟਡ ਨੇ, ਆਪਾਂ ਉਹਨਾਂ ਦਾ ਹੀ ਹੰਕਾਰ ਕਰਕੇ ਬਹਿ ਜਾਂਦੇ ਹਾਂ ਬਾਈ। ਉਹ ਹਾਂ ਰੰਗ ਰੂਪ, ਹਾਂ ਕਿਸੇ ਦਾ ਕੁਝ ਵੀ ਬਹੁਤ ਕੁਝ ਹੈ, ਪਰ ਜਿਹੜੀ ਚੀਜ਼ ਤੁਸੀਂ ਕਮਾਈ ਆ ਮੇਰੇ ਹਿਸਾਬ ਨਾਲ ਵੀ ਮਾਣ ਉਸ ਚੀਜ਼ ਦਾ ਹੋਣਾ ਚਾਹੀਦਾ ਵੀ ਹਾਂ ਜਿਹੜੀ ਚੀਜ਼ ਤੁਸੀਂ ਅਰਨ ਕੀਤੀ ਆ ਸੁਸਾਇਟੀ ਤੋਂ ਲਾ ਲਓ ਜਾਂ ਜਿੱਦਾਂ ਵੀ ਕਿਸੇ ਵੀ ਤੁਸੀਂ ਫੀਲਡ 'ਚੋਂ, ਉਸ ਚੀਜ਼ ਦਾ ਮੈਂ ਕਹਣਾ ਜ਼ਿਆਦਾ ਮਾਣ, ਮਤਲਬ ਇੱਕ ਤਰ੍ਹਾਂ ਦਾ ਪ੍ਰਾਊਡ ਫੀਲ, ਬਹੁਤ ਵਧੀਆ ਫੀਲ ਹੈ ਉਹ ਫੀਲ ਜ਼ਿਆਦਾ ਮੇਰੇ ਹਿਸਾਬ ਨਾਲ।
ਕਿਸੇ ਦੀ ਵੌਇਸ ਹੁੰਦੀ ਆ, ਕਿਸੇ ਦਾ ਰੰਗ ਰੂਪ, ਕਿਸੇ ਦਾ ਬਾਡੀ ਸ਼ੇਪ। ਇਹ ਕੁੜੀਆਂ ਇੱਕ ਜਿੰਮ 'ਚ ਟੀ-ਸ਼ਰਟ ਕਾਹਤੋਂ ਚੱਕਦੀਆਂ ਨੇ?
ਉਹਨਾਂ ਦਾ ਪਤਾ ਕੀ ਹੈ ਬਾਈ, ਉਹ ਤਾਂ ਥੋੜਾ ਜਿਹਾ ਇੱਕ ਤਾਂ ਮਤਲਬ ਇੱਕ ਤਾਂ ਜਿਹੜੀਆਂ ਕੁੜੀਆਂ ਜਿੰਮ ਲਾ ਰਹੀਆਂ ਨੇ ਹੁਣ ਹਨਾ, ਵਧੀਆ ਜ਼ੋਰ ਵਾਸਤੇ ਮਿਹਨਤ ਕਰ ਰਹੀਆਂ ਨੇ, ਕਿਸੇ ਪਲੇਟਫਾਰਮ ਲਈ ਮਤਲਬ ਕਿਸੇ ਕੰਪੀਟੀਸ਼ਨ ਲਈ ਜਾਂ ਆਪਦੀ ਫਿਜ਼ੀਕ ਲੈਵਲ ਤੇ ਜਾਂ ਐਥਲੈਟਿਕ ਲੈਵਲ ਤੇ ਹਨਾ, ਉਹਨਾਂ ਨੇ ਕੁਝ ਨਾ ਕੁਝ ਗੇਨ ਕਰਨਾ ਚੀਜ਼ਾਂ, ਉਹ ਤਾਂ ਹੈਗੇ ਨੇ ਬਹੁਤ ਜ਼ਿਆਦਾ ਸਹੀ।
ਬੋਡੀ ਬਿਲਡਿੰਗ ਜਾਂ ਕੰਪੀਟੀਸ਼ਨ ਲਈ। ਪਰ ਜਿਹੜੀਆਂ ਸਟੋਰੀਆਂ ਬਣਾਉਣ ਜਾਂਦੇ ਨੇ, ਰੀਲਾਂ ਪਾਉਣ ਜਾਂਦੇ ਨੇ, ਮੈਨੂੰ ਲੱਗਦਾ ਤਾਂ ਸ਼ੋਅ ਆਫ ਹੀ ਕਰ ਰਹੇ ਨੇ।
ਮੈਂ ਤਾਂ ਬਈ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੇ, ਜੇ ਬੋਲਾਂਗੇ ਤਾਂ ਐ ਲੱਗੂ ਵੀ ਆਫੈਂਡ ਕਰਦੇ ਹੋ।
ਨਹੀਂ ਬੋਲਣਾ ਵੀ ਪੈਣਾ। ਇੱਕ ਦਿਨ ਬੋਲ ਉਹ ਇੰਟਰਵਿਊ ਵਿੱਚ ਨਹੀਂ ਕਹਿ ਰਹੀ ਸੀ ਤੇ ਉਹ ਕਹਿੰਦੀ ਵਿਆਹ ਤੋਂ ਪਹਿਲਾਂ ਕ੍ਰੈਡਿਟ ਸਕੋਰ ਚੈੱਕ ਕਰਨਾ ਚਾਹੀਦਾ।
ਹਾਂ, ਕ੍ਰੈਡਿਟ ਸਕੋਰ ਚੈੱਕ ਕਰਨਾ ਚਾਹੀਦਾ ਦੋਵਾਂ ਨੂੰ ਇੱਕ ਦੂਜੇ ਦਾ।
ਦੋਵਾਂ ਨੂੰ ਇੱਕ ਦੂਜੇ ਦਾ
ਦੇਖੋ ਹੁਣ ਇਹ ਵੀ ਕਿੱਦਾਂ ਦਾ ਪਹਿਲੀ ਹਨਾ, ਮਤਲਬ ਪ੍ਰੀ ਡਿਫਾਈਨਡ ਪ੍ਰੀ ਮਤਲਬ ਚੀਜ਼ਾਂ ਕਰਕੇ ਚੱਲੋ, ਪਹਿਲੀ ਕਰਕੇ ਚੱਲੋ, ਇਨ ਦਾ ਸੈਂਸ ਕਿ ਸੋਚ ਕੇ ਚੱਲੋ ਵੀ ਕੱਲ ਨੂੰ ਜੇ ਦੇਖੋ ਜਦੋਂ ਤੁਸੀਂ ਬਈ ਇਦਾਂ ਦੇ ਮਾਈਂਡਸੈਟ ਨਾਲ ਕਿਸੇ ਰਿਸ਼ਤੇ 'ਚ ਜਾ ਰਹੇ ਹੋ ਤਾਂ ਤੁਸੀਂ ਕੀ ਉਹ ਤੋਂ ਮਤਲਬ ਉਮੀਦ ਰੱਖ ਰਹੇ ਹੋ ਉਸ ਰਿਸ਼ਤੇ ਲਈ ਵੀ ਹਾਂ ਫਿਰ ਇਹ ਮਟੀਰੀਅਲਿਸਟਿਕ ਨਹੀਂ ਹੋ ਗਿਆ ਯਾਰ ਜ਼ਿਆਦਾ ਹੀ ਕੁਛ, ਇਹ ਤਾਂ ਮਤਲਬ ਬਹੁਤ ਜ਼ਿਆਦਾ ਮਟੀਰੀਅਲਿਸਟਿਕ ਹੋ ਗਏ ਯਾਰ ਰਿਸ਼ਤੇ ਫਿਰ ਇਸ ਹਿਸਾਬ ਨਾਲ ਤਾਂ ਇਸ ਉਹਦੇ ਮਤਲਬ ਤਰ੍ਹਾਂ ਦੇ ਵਰਤਾਰੇ ਦੇ ਵਿੱਚ ਬਈ ਰਿਸ਼ਤੇ ਕਿਵੇਂ ਗਰੋ ਕਰ ਪਾਉਣਗੇ?
ਸਾਰਾ ਕੁਝ ਪਹਿਲੇ ਹੀ ਉਮੀਦ ਰੱਖ ਰਹੇ ਹੋ। ਇਹ ਫਿਰ ਨਿਭਣਗੇ ਤਾਂ ਨਹੀਂ, ਇਹ ਜ਼ਿਆਦਾ ਟਾਈਮ ਨਹੀਂ ਨਿਭਦੇ।
ਬਿਲਕੁਲ ਨਹੀਂ ਨਿਭਣਗੇ ਬਾਈ, ਬਹੁਤ ਮਾੜੀ ਹੈ ਇਹ।
ਜਦੋਂ ਹੁਣ ਅਗਲਾ
ਜ਼ਿਆਦਾਤਰ ਫੈਮਿਨਿਸਟਾਂ ਨਾ ਜਿਹੜੀਆਂ ਕੈਨੇਡਾ ਦੀਆਂ ਨੇ, ਉਹਨਾਂ ਦੀ ਇਹ ਉਹ ਇਹੀ ਨਾ ਮਤਲਬ ਚੀਜ਼ ਤੇ ਬਹੁਤ ਜ਼ਿਆਦਾ ਹਾਂ ਵੀ ਹਾਂ ਏਦਾਂ ਸੋਚ ਕੇ ਚੱਲੋ।
ਇਹੀ ਥਿਊਰੀ ਉਹਨਾਂ ਦੀ ਹੈ ਨਾ,
ਇਹਦੇ ਨਾਲ ਤਾਂ ਇੱਕ ਮਾਹੌਲ ਏਦਾਂ ਦਾ ਬਣ ਜਾਣਾ ਹੈਗਾ ਆਪਣੀ ਸੁਸਾਇਟੀ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੀ ਹਾਂ ਵੀ ਇਹੀ ਚੀਜ਼ਾਂ ਦੇ ਵਿੱਚ ਲੋਕ ਰਹਿ ਜਾਣਗੇ, ਰਿਸ਼ਤੇ ਤਾਂ ਕਿਤੇ ਨਾ ਕਿਤੇ ਬਈ ਬਹੁਤ ਦੂਰ ਚੱਲ ਜਾਣੀਆਂ ਰਿਸ਼ਤਿਆਂ ਦੀ ਕਹਾਣੀ।
ਤਾਂ ਹੀ ਉੱਥੇ ਜਾ ਕੇ ਹੁਣ ਜਿਹੜੇ ਕੁੜੀਆਂ ਨੇ ਕੈਨੇਡਾ ਜਾ ਕੇ ਉਹਦੀ ਮੁੱਕਰ ਜਾਂਦੀਆਂ ਨੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ।
ਹਾਂ।
ਇਹ ਬੰਦੇ ਨਾ ਜ਼ਿਆਦਾ ਸੋਸ਼ਲ ਨਹੀਂ ਹੁੰਦੇ ਹੈਗੇ, ਜਿਵੇਂ ਕਿਸੇ ਗਰੁੱਪਾਂ 'ਚ ਬੈਠਣਾ ਸੰਗਦੇ ਨੇ ਉਹ।
ਹੂੰ ਹੂੰ ਹੂੰ
ਇਹਦਾ ਕੀ ਆ?
ਸੰਗਦੇ ਨਹੀਂ ਬਾਈ ਵੀ ਕਈ ਬੰਦੇ ਤਾਂ ਦੇਖੇ ਹੁੰਦੇ ਨੇ ਕਿ ਇਦਾਂ ਵੀ ਯਾਰ ਨਾ ਉਹ ਬਹੁਤ ਜ਼ਿਆਦਾ ਨਾ ਯਾਰ ਮਤਲਬ ਅੱਜ ਕੱਲ੍ਹ ਦੇ ਬੰਦੇ ਪਤਾ ਕੀ ਹੈ, ਕੋਈ ਬੰਦੇ ਤਾਂ ਚਾਹੁੰਦੇ ਨੇ ਯਾਰ ਵੀ ਬਹੁਤ ਜ਼ਿਆਦਾ ਅਸੀਂ ਸੋਸ਼ਲ ਹੋ ਜਾਈਏ। ਕਈ ਬੰਦਿਆਂ ਦਾ ਲਿਮਟਿਡ ਜਿਹਾ ਸਰਕਲ ਆ, ਹਾਂ ਉਹ ਜਿਹੜਾ ਲਿਮਟਿਡ ਜਿਹਾ ਸਰਕਲ ਉਹਦਾ ਕਾਰਨ ਇਹ ਨਹੀਂ ਹੁੰਦਾ ਵੀ ਕਿ ਉਹ ਬੰਦੇ ਵਰਤਣਾ ਨਹੀਂ ਚਾਹੁੰਦੇ ਬਹੁਤ ਬੰਦੇ ਨਾਲ, ਬਟ ਉਹ ਬੰਦੇ ਬਈ ਕੀ ਹੁੰਦਾ ਜ਼ਿੰਮੇਦਾਰ ਹੁੰਦੇ ਨੇ ਵੀ ਹਾਂ ਯਾਰ ਵੀ ਅਸੀਂ ਜਿਹੜੇ ਬੰਦੇ ਨਾਲ ਲਾ ਲਈ ਤਾਂ ਉਹਨਾਂ ਨਾਲ ਨਿਭਾਉਣੀ ਵੀ ਆ, ਉਹਨੂੰ ਪਤਾ ਵੀ ਖੜਨਾ ਵੀ ਪਊਗਾ।
ਛੋਟਾ ਸਰਕਲ ਆ।
ਸੋ ਮਤਲਬ ਉੱਥੇ ਫਿਰ ਇਹ ਚੀਜ਼ ਆਉਂਦੀ ਹੈ ਵੀ ਕਿਉਂ ਨਾ ਹਨਾ ਵੀ ਉਹਨਾਂ ਕੇ ਸਰਕਲ ਕੀਤਾ ਜਾਵੇ ਜਿੰਨਾ ਕੁ ਆਪਾਂ ਖੜ ਸਕੀਏ ਹਨਾ ਅਗਲੇ ਨਾਲ, ਉਹ ਚੀਜ਼।
ਵੀ ਸਰਕਲ ਛੋਟਾ ਰੱਖਿਆ ਜਾਵੇ। ਵੀ ਦੁੱਖ ਸੁੱਖ 'ਚ ਸਾਰੇ ਖੜਿਆ ਜਾਵੇ।
ਹਾਂ, ਵੀ ਵਧੀਆ ਗੱਲ ਹੈ ਉਹ 10-12 ਸਾਲਾਂ ਦੀਆਂ ਕੁੜੀਆਂ।
ਤੇ ਹਾਂ, ਗੰਦ ਪੂਰਾ ਉਹਨਾਂ ਨੇ ਪਾ ਰੱਖਿਆ ਵੀ ਅਸੀਂ ਕੀ ਕਰ ਰਹੇ ਨੇ, ਕੱਲ ਨੂੰ ਵੀ ਉਹ ਸਾਹਮਣੇ ਵੀ ਆਊਗਾ ਹਨਾ।
ਹਾਂ, ਮਤਲਬ ਯਾਰ ਉਹਨਾਂ ਦਾ ਪਤਾ ਵੀ ਨਹੀਂ ਹੈਗਾ ਵੀ ਉਹ ਕੀ ਚੀਜ਼ ਕਰ ਰਹੀਆਂ ਨੇ ਹਨਾ।
ਤੇ
ਹਾਂ, ਕੱਲ੍ਹ ਨੂੰ ਉਹਨਾਂ ਦੇ ਵਿਆਹ ਹੋਣੇ ਨੇ ਬਾਈ, ਬਹੁਤ ਚੀਜ਼ਾਂ ਨੇ ਗੀਆਂ ਹਨਾ, ਸੁਸਾਇਟੀ ਆ
ਅੱਜ ਤਾਂ ਉਹ ਨੈੱਟ ਤੇ ਪਾ ਰਹੇ ਨੇ, ਉਹ ਨੈੱਟ ਤੇ ਜਿਹੜੀ ਪੈ ਗਈ ਚੀਜ਼ ਉਹ ਸਾਰੀ ਉਮਰ ਨਹੀਂ ਜਾਂਦੀ ਹੈਗੀ।
ਸਾਰੀ ਉਮਰ ਨਹੀਂ ਜਾਂਦੀ ਹੈਗੀ ਬਾਈ। ਤੇ ਯਾਰ ਉਹੀ ਗੱਲ ਆ ਗਈ ਨਾ, ਫਿਰ ਕੰਟੈਂਟ ਤੇ ਆਉਂਦੀ ਹੈ ਬਾਈ ਗੱਲ, ਕਿਉਂਕਿ ਜਿੱਦਾਂ ਦਾ ਯਾਰ ਹੁਣ ਕੰਟੈਂਟ ਬਾਈ ਪਰੋਸਿਆ ਜਾ ਰਿਹਾ ਪੰਜਾਬ 'ਚ ਹਨਾ, ਸਿਨੇਮਾ ਦੇ ਥਰੂ, ਸੋਸ਼ਲ ਐਪਸ ਦੇ ਥਰੂ, ਇੰਟਰਨੈਟ ਦੇ ਥਰੂ, ਉਹ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਬਾਈ ਡੇਂਜਰਸ ਹੈ।
ਹੂੰ ਹੂੰ
ਸੈਕਸੁਅਲ ਵੀ ਹੈ ਤੇ ਨਿਊਡਿਟੀ, ਵਲਗੈਰਿਟੀ ਬਹੁਤ ਨਾਰਮਲ ਜਿਹਾ ਕਰਤੀਆਂ ਉਹਨਾਂ ਨੇ ਇਹ ਚੀਜ਼ਾਂ ਬਾਈ ਹਨਾ।
ਹੂੰ।
ਤੇ ਮਤਲਬ ਯਾਰ ਉਹ ਚੀਜ਼ਾਂ ਕਿਤੇ ਨਾ ਕਿਤੇ ਬਾਈ ਅੱਗੇ ਜਾ ਕੇ ਔਖਾ ਕਰਨਗੀਆਂ ਹੀ।
ਆਪਣੇ ਪੰਜਾਬ ਵਾਲੀਆਂ ਬੱਚੀਆਂ ਵੀ ਲੱਗ ਗਈਆਂ ਹੁਣ ਤਾਂ ਬਹੁਤ, ਛੋਟੇ ਛੋਟੇ ਕੁੜੀਆਂ ਯਾਰ।
ਹਾਂ, ਬਹੁਤ ਜ਼ਿਆਦਾ ਯਾਰ ਆਪਣੇ ਪੰਜਾਬੀਆਂ ਦਾ ਹਾਲ ਵੀ ਪੰਜਾਬਣਾਂ ਦਾ ਕੋਈ ਜ਼ਿਆਦਾ ਵਧੀਆ ਨਹੀਂ ਕਹਿ ਸਕਦੇ।
ਹੂੰ। ਕਿਵੇਂ ਸਿਸਟਮ ਦਾ ਕੀ ਚੱਲੀ ਜਾਂਦਾ ਯਾਰ, ਸਕੂਲ 'ਚ ਮੋਬਾਈਲ ਲੈ ਕੇ ਆਉਣੀ ਬੰਦ ਕਰ ਰਹੇ ਹੈਗੇ, ਛੋਟੇ ਛੋਟੀਆਂ ਕੁੜੀਆਂ ਫੋਨ ਲੈ ਕੇ ਜਾ ਰਹੀਆਂ ਨੇ।
ਹਾਂ, ਫੋਨ ਦੇ ਥਰੂ ਜਿਹੜਾ ਸਟੱਡੀ।
ਜਦੋਂ ਆਪਣਾ ਚੱਲਦਾ ਸੀ ਨਾ ਆਪਣੇ ਟਾਈਮ ਹਨਾ, ਤੇ ਕਿਵੇਂ ਆਪਣੇ ਥੱਪੜ ਵੀ ਲੱਗਦੇ ਸੀਗੇ ਹਨਾ, ਥੱਪੜ ਵੀ ਪੈਂਦੇ ਹੁੰਦੇ ਤੇ ਮਾਸਟਰਾਂ ਤੋਂ ਵੀ ਨਾ ਹਾਂ, ਤੇ ਪ੍ਰਿੰਸੀਪਲ ਅੱਡ ਕੁੱਟਦਾ ਸੀਗਾ, ਤੇ ਜਦੋਂ ਲੇਟ ਜਾਂਦੇ ਤਾਂ ਅੱਡ, ਪ੍ਰੇਅਰ ਚ ਤਾਂ ਮਾਂ ਬਾਪ ਜਾਂਦੇ ਸੀਗੇ ਦੇਖ ਲਾ ਹਨਾ, ਤੋਂ ਮੀਟਿੰਗ 'ਚ ਮਹੀਨੇ ਬਾਅਦ ਬੁਲਾਉਂਦੇ ਤੇ 6 ਮਹੀਨੇ ਬਾਅਦ।
ਹੂੰ ਹੂੰ ਹਾਂ ਹਾਂ, ਦੇਖ ਲਓ, ਬਿਲਕੁਲ ਬਿਲਕੁਲ, ਹੁਣ ਥੱਪੜ ਮਾਰ ਕੇ ਦਿਖਾ ਦਿਓ। ਹਾਂ ਹਾਂ ਹਾਂ, ਕਿਤੇ ਨਾ ਕਿਤੇ ਉਦੋਂ ਯਾਰ, ਹਾਂ ਹਾਂ ਹਾਂ, ਕਿਤੇ ਨਾ ਕਿਤੇ ਡਿਸਪਲਿਨ ਸੀਗੇ ਉਹ ਆਪਣੇ ਬੱਚੇ ਜਿਹੜੇ ਪਹਿਲਾਂ ਸੀਗੇ ਹਨਾ, ਜਿਹੜੇ ਇਸ ਤੋਂ ਪਹਿਲਾਂ ਦੇ ਉਹ ਚ ਐਰਾ।
ਹਾਂ, ਹੁਣ ਵਾਲੇ ਤਾਂ ਮਾਂ ਬਾਪ ਹੀ ਕਿਹਾ ਹੁੰਦੇ ਨੇ ਵੀ ਮਾਰਨਾ ਨਹੀਂ ਹੈਗਾ ਸਾਡੇ ਜਵਾਕ ਨੂੰ, ਨਾ ਮਾਰਿਓ।
ਹਾਂ ਹਾਂ ਹਾਂ, ਫਿਰ ਉਹੀ ਗੱਲ ਆ ਗਈ ਨਾ ਬਈ ਵੀ ਉਨੇ ਹੀ ਫਿਰ ਡਿਸਪਲਿਨ ਬਾਈ ਉੱਡ ਗਿਆ ਹੈ ਨਾ ਜਿਹੜੀ ਬਾਈ ਵਾਇਲੈਂਸ, ਮਤਲਬ ਇਹਨੂੰ ਨਾ ਵਾਇਲੈਂਸ ਦੇ ਬਾਈ ਕਈ ਰੂਪ ਨੇ, ਕਿਤੇ ਕਿਤੇ ਵਾਇਲੈਂਸ ਪੋਜ਼ਿਟਿਵ ਵੀ ਹੈ ਬਾਈ, ਕਿਤੇ ਕਿਤੇ ਨੈਗੇਟਿਵ ਵੀ ਹੈ, ਠੀਕ ਆ।
ਹੂੰ ਹੂੰ ਹੂੰ।
ਮਤਲਬ ਸੁਸਾਇਟੀ ਇਹ ਕਰਦੀ ਹੈ, ਮੈਂ ਨਹੀਂ ਕਹਿ ਰਿਹਾ ਆਪਣੇ ਵੱਲੋਂ, ਸੁਸਾਇਟੀ ਇਹ ਉਸ ਚੀਜ਼ ਨੂੰ ਮਤਲਬ ਐਜ਼ ਅ ਰਿਜ਼ਲਟ ਸ਼ੋਅ ਕਰਦੀ ਹੈ ਕਿ ਇੱਥੇ ਪੋਜ਼ਿਟਿਵ ਹੋਈ, ਇੱਥੇ ਨੈਗੇਟਿਵ ਹੋਈ ਹੈਗੀ। ਚਲੋ ਜਿਹੜੇ ਲੋਕ ਸੈਂਸ ਰੱਖਦੇ ਇਸ ਚੀਜ਼ ਦੀ ਉਹ ਸਮਝਦੇ ਇਸ ਗੱਲ ਨੂੰ, ਬਟ ਜਿੱਦਾਂ ਦਾ ਹੁਣ ਚੱਲ ਰਿਹਾ ਹੈਗਾ ਬਾਈ ਹਨਾ, ਵੀ ਹੁਣ ਬੱਚਿਆਂ ਨੂੰ ਪਰੋਸਿਆ ਜਾ ਰਹੀਆਂ ਨੇ ਚੀਜ਼ਾਂ ਬਾਈ, ਫੋਨ ਤੇ ਕੰਟੈਂਟ ਕਿੰਨਾ ਡੇਂਜਰਸ ਹੈ, ਆਪਣੇ ਫੋਨਾਂ ਤੇ ਕਿੰਨਾ ਡੇਂਜਰਸ ਕੰਟੈਂਟ ਹੈ ਯਾਰ ਹਨਾ ਜਿਹੜਾ ਆ ਰਿਹਾ, ਜੋ ਵੀ ਲਾ ਲਓ ਫੋਟੋਜ਼ ਵੀਡੀਓਜ਼ ਬਾਈ ਬਹੁਤ ਸਾਰਾ ਕੁਝ ਹੈ, ਉਹਨੇ ਬਾਈ ਕਿਤੇ ਨਾ ਕਿਤੇ ਖਰਾਬ ਵੀ ਕਰਨੇ ਆ ਚੀਜ਼ਾਂ ਹਨਾ।
ਉਹ ਦਿਮਾਗ ਤੇ ਵੀ ਅਸਰ ਪੈਂਦਾ ਉਹਨਾਂ ਦੇ, ਜਿਹੜਾ ਬੱਚਾ ਦੇਖੂਗਾ ਉਹੀ ਸੋਚ।
ਬਿਲਕੁਲ, ਪਰ ਉਦਾਂ ਦੀ ਬਾਈ ਮਾਈਂਡ ਸੈੱਟ ਹੋਣੇ ਆ। ਦੇਖੋ ਜੇ ਗੁਰੂਆਂ ਦੀਆਂ ਵਾਰਾਂ ਸੁਣਨੀਆਂ ਤਾਂ ਜਜ਼ਬਾ ਤਾਂ ਆਊਗਾ ਹੀ।
ਹੂੰ ਹੂੰ। ਇੱਕ ਗੱਲ ਹੋਰ ਕਹਿੰਦੇ ਗੱਲਾਂ ਨਾਲ।
ਜੇ ਹੁਣ।